ਚਾਰ ਈਸਵੀ ਨੂੰ ਇਸ ਜਗ੍ਹਾ ਤੇ guru Gobind Singh Ji Maharaj ਆਏ ਤੇ ਉਹਨਾਂ ਨੇ।
ਲੋ ਜੀ ਪਿਆਰੀ ਸਾਧ ਸੰਗਤ ਜੀ, ਤੁਸੀਂ ਨਿਸ਼ਾਨ ਸਾਹਿਬ ਜੀ ਦੇ ਦਰਸ਼ਨ ਵੀ ਕਰ ਸਕਦੇ ਹੋ ਜੀ। ਤੁਸੀਂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਮੈਂ ਤੁਹਾਡਾ ਆਪਣਾ king of Punjab vlog and travel. ਪਿਆਰੀ ਸਾਧ ਸੰਗਤ ਜੀ, ਅੱਜ ਪਹੁੰਚੇ ਹਾਂ ਗੁਰਦੁਆਰਾ ਸ਼੍ਰੀ ਫਲਾਹੀ ਸਾਹਿਬ, ਜਿੱਥੇ ਸ੍ਰੀ ਗੁਰੂ ਗੋਬਿੰਦ ਮਹਾਰਾਜ ਜੀ ਦੇ ਚਰਨ ਛੋਹ ਪ੍ਰਾਪਤ ਧਰਤੀ ਹੈ ਜੀ। ਇੱਥੇ ਮਹਾਰਾਜ ਜੀ ਨੇ ਇੱਕ ਫਲਾਹੀ ਦੇ ਦਰਖਤ ਨਾਲ ਆਪਣਾ ਘੋੜਾ ਬੰਨਿਆ ਸੀ ਜੀ ਤੇ ਇੱਥੇ ਆ ਕੇ ਸੰਗਤਾਂ ਨੂੰ ਆਪਣੇ ਦਰਸ਼ਨ ਦਿੱਤੇ ਤੇ ਨਿਹਾਲ ਕੀਤਾ ਜੀ। ਤੁਹਾਨੂੰ ਇਸ gurudwara sahib ਜੀ ਦੇ ਦਰਸ਼ਨ ਵੀ ਕਰਵਾਉਂਦੇ ਆ ਜੀ। ਵੀਡੀਓ ਨਾਲ ਬਣੇ ਰਹੋ ਜੀ। ਜਿੰਨਾ ਪਿਆਰੀ ਸਾਧ ਸੰਗਤ ਨੇ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਜੀ, ਉਹ ਕਰ ਲੈਣ ਜੀ। ਤੇ ਤੁਹਾਨੂੰ ਅੱਗੇ ਲੈ ਕੇ ਚੱਲਦੇ ਹਾਂ, gurudwara sahib ਜੀ ਦੇ ਦਰਸ਼ਨ ਕਰਵਾਉਂਦੇ ਆ ਜੀ। ਲੋ ਜੀ ਪਿਆਰੀ ਸਾਧ ਸੰਗਤ ਜੀ, ਤੁਸੀਂ ਦੇਖ ਸਕਦੇ ਹੋ ਇਹ gurudwara sahib ਜੀ ਦਾ ਮੇਨ ਗੇਟ ਹੈ ਜੀ। ਇਸ gurudwara sahib ਦਾ ਇਤਿਹਾਸ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਮਹਾਰਾਜ ਜੀ ਦੇ ਨਾਲ ਜੁੜਿਆ ਹੋਇਆ ਜੀ। ਲੋ ਜੀ ਪਿਆਰੀ ਸਾਧ ਸੰਗਤ ਜੀ, ਤੁਸੀਂ ਦੇਖ ਸਕਦੇ ਹੋ ਇਹ gurudwara sahib ਜੀ ਦੇ ਦਰਬਾਰ ਸਾਹਿਬ ਵੱਲ ਜਾਣ ਵਾਲਾ ਰਸਤਾ ਹੈ ਜੀ। ਲੋ ਜੀ ਪਿਆਰੀ ਸਾਧ ਸੰਗਤ ਜੀ, ਤੁਹਾਨੂੰ gurudwara sahib ਜੀ ਦੇ ਦਰਸ਼ਨ ਵੀ ਕਰਵਾਉਂਦੇ ਆ ਜੀ। ਵੀਡੀਓ ਨਾਲ ਬਣੇ ਰਹੋ ਪਿਆਰੀ ਸਾਧ ਸੰਗਤ ਜੀ। ਤੁਹਾਨੂੰ gurudwara sahib Darbar Sahib ਜੀ ਦੇ ਅੰਦਰ ਲੈ ਕੇ ਚੱਲਦੇ ਆ ਜੀ ਤੇ ਕਰਵਾਉਂਦੇ ਆ ਜੀ ਦਰਸ਼ਨ। ਤੁਸੀਂ ਦੇਖ ਸਕਦੇ ਹੋ ਪਿਆਰੀ ਸਾਧ ਸੰਗਤ ਜੀ, ਦਰਬਾਰ ਸਾਹਿਬ ਜੀ ਦੇ ਬਾਹਰੋਂ gurudwara sahib ਜੀ ਦੇ ਕਰੋ ਦਰਸ਼ਨ ਜੀ ਤੇ ਨਿਹਾਲ ਹੋਵੋ ਜੀ। ਤੇ ਤੁਹਾਨੂੰ ਅੰਦਰ ਵੀ ਲੈ ਕੇ ਚੱਲਦੇ ਹਾਂ ਪਿਆਰੀ ਸਾਧ ਸੰਗਤ ਜੀ। ਜਿਨ੍ਹਾਂ ਦੋਸਤਾਂ ਮਿੱਤਰਾਂ ਨੇ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਪਿਆਰੀ ਸਾਧ ਸੰਗਤ ਜੀ, ਉਹ ਕਰ ਲੈਣ। ਤੁਹਾਨੂੰ ਨਵੀਂ ਨਵੀਂ ਅਪਡੇਟ ਵੀ ਲਿਆਉਂਦੇ ਰਹਾਂਗੇ ਜੀ। ਪਿਆਰੀ ਸਾਧ ਸੰਗਤ ਜੀ, ਕਰੋ ਦਰਸ਼ਨ ਜੀ ਗੁਰੂ ਸਾਹਿਬ ਜੀ ਦੇ ਤੇ ਨਿਹਾਲ ਹੋਵੋ ਜੀ। ਜਿਹੜੇ ਮੇਰੀ ਵੀਡੀਓ ਰਾਹੀਂ ਗੁਰੂ ਸਾਹਿਬ ਜੀ ਦੇ ਦਰਸ਼ਨ ਕਰ ਕਰ ਰਹੇ ਆ ਜੀ, ਉਹਨਾਂ ਨੂੰ ਪ੍ਰਮਾਤਮਾ ਚੜ੍ਹਦੀ ਕਲਾ ਦੇ ਵਿੱਚ ਰੱਖੇ ਜੀ। ਗੁਰੂ ਗੋਬਿੰਦ ਮਹਾਰਾਜ ਜੀ ਜਦੋਂ ਅਨੰਦਪੁਰ ਦਾ ਕਿਲ੍ਹਾ ਛੱਡਣ ਤੋਂ ਬਾਅਦ ਸਰਸਾ ਨਦੀ ਉੱਤੋਂ ਪਰਿਵਾਰ ਵਿਛੋੜੇ ਤੋਂ ਬਾਅਦ ਗੁਰੂ ਗੋਬਿੰਦ ਮਹਾਰਾਜ ਜੀ ਗੁਰਦੁਆਰਾ ਸ਼੍ਰੀ ਆਲਮਗੀਰ ਸਾਹਿਬ ਤੋਂ ਪਿੰਡਾਂ ਵਿੱਚ ਹੁੰਦੇ ਹੋਏ ਇਸ gurudwara sahib ਵਿੱਚ ਪਹੁੰਚੇ ਸਨ ਜੀ ਤੇ ਇੱਕ ਰਾਤ ਇੱਥੇ ਰਹੇ, ਇਸ ਜਗ੍ਹਾ ਦੇ ਉੱਤੇ ਰਹੇ ਸਨ ਤੇ ਫਲਾਹੀ ਨਾਲ ਹਜ਼ੂਰ ਨੇ ਆਪਣਾ ਘੋੜਾ ਬੰਨਿਆ ਸੀ ਜੀ। ਪਿਆਰੀ ਸਾਧ ਸੰਗਤ ਜੀ, ਉਹ ਫਲਾਹੀ ਦਾ ਦਰਖਤ ਅੱਜ ਵੀ ਇਸ ਜਗ੍ਹਾ ਦੇ ਉੱਤੇ ਮੌਜੂਦ ਆ ਜੀ। ਤੁਹਾਨੂੰ ਦਰਸ਼ਨ ਕਰਵਾਵਾਂਗੇ ਉਸ ਫਲਾਹੀ ਦੇ ਦਰਖਤ ਦੇ ਵੀ ਜੀ ਤੇ ਤੁਸੀਂ ਦਰਸ਼ਨ ਕਰਕੇ ਵਡਭਾਗੀ ਬਣੋ ਜੀ।
ਦਸ਼ਮੇਸ਼ ਮਹਾਰਾਜ ਜੀ ਨੇ ਇਸ ਜਗ੍ਹਾ ਤੇ ਆ ਕੇ ਭਾਈ ਮਾਨ ਸਿੰਘ ਰਾਹੀ ਕਿਲ੍ਹਾ ਰਾਏਪੁਰ ਦੇ ਸਿੱਖ ਸਰਦਾਰ ਭਾਈ ਜੱਟੂ ਅਤੇ ਭਾਈ ਸਵਾਈ ਨੂੰ ਇੱਥੇ ਹਾਜ਼ਰ ਹੋਣ ਲਈ ਸੁਨੇਹਾ ਭੇਜਿਆ ਸੀ ਜੀ, ਪਰ ਉਹ ਨਾ ਆਏ ਤਾਂ ਗੁਰੂ ਜੀ ਇੱਥੋਂ ਚੱਲ ਕੇ ਪਿੰਡ ਰਤਨਾ, ਜੋ ਕਿ ਜਿੱਥੇ ਟਾਹਲੀ ਸਾਹਿਬ ਗੁਰਦੁਆਰਾ ਬਣਿਆ ਹੋਇਆ ਜੀ, ਉਸ ਥਾਂ ਤੇ ਚਲੇ ਗਏ ਸਨ ਜੀ। ਪਿਆਰੀ ਸਾਧ ਸੰਗਤ ਜੀ, ਕਰੋ ਦਰਸ਼ਨ ਜੀ। ਇਸ ਜਗ੍ਹਾ ਤੇ ਗੁਰੂ ਜੀ ਆ ਕੇ ਬੈਠੇ ਸਨ ਜੀ।
ਕਹੋ ਨਾਨਕ ਜਪ ਜੀਵੈ ਗਿਆਨ ਅੰਮ੍ਰਿਤ
ਜਦੋਂ ਗੁਰੂ ਜੀ ਇਸ ਜਗ੍ਹਾ ਤੋਂ ਚੱਲ ਕੇ ਪਿੰਡ ਰਤਨਾ ਵਿੱਚ ਵਿਖੇ ਚਲੇ ਗਏ ਸਨ ਤਾਂ ਰਾਏਪੁਰ ਦੇ ਇੱਕ ਸ਼ਰਧਾਲੂ ਮਾਈਆਂ ਨੂੰ ਗੁਰੂ ਜੀ ਦੇ ਹੁਕਮ ਨਾ ਮੰਨਣ ਦੀ ਬੇਅਦਬੀ ਦਾ ਪਤਾ ਲੱਗਿਆ ਤਾਂ ਉਹ ਪਛਤਾਪ ਕਰਨ ਲਈ, ਮਾਫੀ ਮੰਗਣ ਲਈ ਮਾਈ ਸੁਲੱਖਣੀ ਦੀ ਅਗਵਾਈ ਵਿੱਚ ਮਸਾਲਾ ਅਤੇ ਪ੍ਰਸਾਦਾ ਲੈ ਕੇ ਪਿੰਡ ਰਤਨਾ ਜਾ ਪਹੁੰਚਿਆ। ਗੁਰੂ ਜੀ ਨੇ ਇਹਨਾਂ ਦੀ ਸ਼ਰਧਾ ਤੋਂ ਖੁਸ਼ ਹੋ ਕੇ ਵਰਦਾਨ ਦਿੱਤਾ ਜੀ, ਤੁਸੀਂ ਰਾਜ ਤੇ ਸਰਦਾਰੀਆਂ ਕਾਇਮ ਰਹਿਣਗੀਆਂ ਜੀ। ਤੇ ਇੱਥੇ ਕਈ ਅਲੌਕਿਕ ਘਟਨਾਵਾਂ ਵੀ ਵਾਪਰ ਚੁੱਕੀਆਂ ਹਨ ਨੇ। ਪੂਰਨ ਸ਼ਰਧਾ ਸਹਿਤ ਕੀਤੀ ਹੋਈ ਹਰ ਅਰਦਾਸ ਪੂਰੀ ਹੁੰਦੀ ਹੈ ਜੀ ਇਸ ਜਗ੍ਹਾ ਦੇ ਉੱਤੇ। ਪਿਆਰੀ ਸਾਧ ਸੰਗਤ ਜੀ, ਵੀਡੀਓ ਨਾਲ ਬਣੇ ਰਹੋ, ਤੁਹਾਨੂੰ ਉਸ ਫਲਾਹੀ ਦੇ ਦਰਖਤ ਦੇ ਦਰਸ਼ਨ ਵੀ ਕਰਵਾਉਂਦੇ ਹਾਂ ਜੀ, ਜਿੱਥੇ ਗੁਰੂ ਮਹਾਰਾਜ ਜੀ ਨੇ ਆਪਣਾ ਨੀਲਾ ਘੋੜਾ ਬੰਨ੍ਹਿਆ ਸੀ ਜੀ। ਲੋ ਜੀ ਪਿਆਰੀ ਸਾਧ ਸੰਗਤ ਜੀ, ਕਰੋ ਦਰਸ਼ਨ ਜੀ ਉਸ ਫਲਾਹੀ ਦੇ ਦਰਖਤ ਦੇ ਜਿੱਥੇ ਮਹਾਰਾਜ ਜੀ ਨੇ ਘੋੜਾ ਬੰਨ੍ਹਿਆ ਸੀ ਜੀ। ਤੁਸੀਂ ਦੇਖ ਸਕਦੇ ਹੋ ਸਤਾਰਾਂ ਪੋਹ ਸਤਾਰਾਂ ਸੌ ਚਾਰ ਈਸਵੀ ਨੂੰ ਇੱਥੇ ਆਏ ਸਨ ਤੇ ਇਸ ਦਰਖਤ ਨਾਲ ਮਹਾਰਾਜ ਜੀ ਨੇ ਘੋੜਾ ਬੰਨ੍ਹਿਆ ਸੀ ਜੀ। ਲੋ ਜੀ ਪਿਆਰੀ ਸਾਧ ਸੰਗਤ ਜੀ, ਕਰੋ ਦਰਸ਼ਨ ਉਸ ਫਲਾਹੀ ਦੇ ਦਰਖਤ ਦੇ ਜਿੱਥੇ ਮਹਾਰਾਜ ਜੀ ਨੇ ਘੋੜਾ ਬੰਨ੍ਹਿਆ ਸੀ ਜੀ। ਇਹ ਉਹੀ ਫਲਾਹੀ ਦਾ ਦਰਖਤ ਹੈ ਜੀ, ਤੁਸੀਂ ਦੇਖ ਸਕਦੇ ਹੋ ਜੀ। ਕਰੋ ਦਰਸ਼ਨ ਤੇ ਨਿਹਾਲ ਹੋਵੋ ਜੀ। ਆ ਤੁਸੀਂ ਦੇਖ ਸਕਦੇ ਹੋ ਸੰਗਤਾਂ ਦੂਰ ਦੁਰੇਡੇ ਤੋਂ ਆ ਕੇ ਇੱਥੇ ਸਿਹਰੇ ਵੀ ਬੰਨ੍ਹਦੇ ਹਨ ਜੀ ਇਹ ਫਲਾਹੀ ਦੇ ਦਰਖਤ ਦੇ ਜੀ। ਜਦੋਂ ਮਹਾਰਾਜ ਜੀ ਇੱਥੇ ਆਏ ਸਨ ਤਾਂ ਮਹਾਰਾਜ ਜੀ ਨੇ ਬਚਨ ਕੀਤਾ ਸੀ, ਜੋ ਵੀ ਸੰਗਤ ਇਸ ਜਗ੍ਹਾ ਤੇ ਸੱਚੇ ਮਨ ਦੇ ਨਾਲ ਸ਼ਰਧਾ ਭਾਵਨਾ ਨਾਲ ਆਵੇਗੀ ਜੀ, ਉਹਨਾਂ ਦੀ ਸਾਰੀਆਂ ਬਿਮਾਰੀਆਂ, ਦੁੱਖ ਕਲੇਸ਼, ਪਰਿਵਾਰ 'ਚ ਖੁਸ਼ੀਆਂ ਪ੍ਰਾਪਤ ਹੋਣਗੀਆਂ ਜੀ ਉਹਨਾਂ ਨੂੰ ਸਾਰੀਆਂ। ਕਰੋ ਦਰਸ਼ਨ ਜੀ ਫਲਾਹੀ ਦੇ ਦਰਖਤ ਦੇ। ਪਿਆਰੀ ਸਾਧ ਸੰਗਤ ਜੀ, ਤੁਸੀਂ ਦੇਖ ਸਕਦੇ ਹੋ ਇੱਧਰ gurudwara sahib ਜੀ ਦੇ ਇਤਿਹਾਸ ਦਾ ਵਰਣਨ ਵੀ ਕੀਤਾ ਹੋਇਆ ਜੀ। ਤੁਸੀਂ ਪੂਰੀ ਸ਼ਰਧਾ ਭਾਵਨਾ ਨਾਲ gurudwara sahib ਜੀ ਦਾ ਇਤਿਹਾਸ ਪੜ੍ਹ ਸਕਦੇ ਹੋ ਜੀ।
ਲੋ ਜੀ ਪਿਆਰੀ ਸਾਧ ਸੰਗਤ ਜੀ, ਤੁਸੀਂ ਨਿਸ਼ਾਨ ਸਾਹਿਬ ਜੀ ਦੇ ਦਰਸ਼ਨ ਵੀ ਕਰ ਸਕਦੇ ਹੋ ਜੀ। ਤੁਸੀਂ ਦੇਖ ਸਕਦੇ ਹੋ ਸੰਗਤਾਂ ਦੁਆਰਾ ਫੁੱਲ ਵੀ ਵਰਸਾਏ ਗਏ ਹਨ ਜੀ ਨਿਸ਼ਾਨ ਸਾਹਿਬ ਤੇ। ਲੋ ਜੀ ਪਿਆਰੀ ਸਾਧ ਸੰਗਤ ਜੀ, ਲੋ ਜੀ ਪਿਆਰੀ ਸਾਧ ਸੰਗਤ ਜੀ, ਤੁਸੀਂ ਦੇਖ ਸਕਦੇ ਹੋ ਇੱਧਰ gurudwara sahib ਜੀ ਦਾ ਲੰਗਰ ਹਾਲ ਹੈ ਜੀ, ਜਿੱਥੇ ਹਜ਼ਾਰਾਂ ਦੀ ਗਿਣਤੀ ਵਿੱਚ ਸੰਗਤਾਂ ਲੰਗਰ ਛਕਦੀਆਂ ਹਨ ਜੀ। ਪਿਆਰੀ ਸਾਧ ਸੰਗਤ ਜੀ, ਤੁਸੀਂ gurudwara sahib ਜੀ ਦੇ ਬਾਹਰ ਦਾ ਵਿਊ ਵੀ ਤੁਸੀਂ ਦੇਖ ਸਕਦੇ ਹੋ ਜੀ। ਬਾਹਰ ਨਹਿਰ ਬਣੀ ਹੋਈ ਹੈ ਜੀ ਇਸ ਜਗ੍ਹਾ ਦੇ ਉੱਤੇ। ਇਸ ਜਗ੍ਹਾ ਦੇ ਉੱਤੇ ਜੀ ਪੁਰਾਣੀ ਖੁਦਾਈ ਦੇ ਸਮੇਂ ਪੁਰਾਤਨ ਸ਼ਾਸਤਰ ਵੀ ਪ੍ਰਾਪਤ ਹੋਏ ਸਨ ਜੀ। ਪਿਆਰੀ ਸਾਧ ਸੰਗਤ ਜੀ, ਤੁਸੀਂ ਇਸ ਜਗ੍ਹਾ ਦੇ ਉੱਤੇ ਪੁਰਾਣੇ ਸ਼ਾਸਤਰਾਂ ਦੇ ਦਰਸ਼ਨ ਵੀ ਕਰ ਸਕਦੇ ਹੋ ਜੀ। ਤੇ ਇੱਥੇ ਇਸ gurudwara sahib ਵਿੱਚ ਹਰ ਸਾਲ ਪੋਹ ਨੂੰ ਬੜਾ ਭਾਰੀ ਦੀਵਾਨ ਸੱਜਦੇ ਹਨ ਜੀ ਤੇ ਹਰ ਦਸਵੀਂ ਅਤੇ ਹਰ ਐਤਵਾਰ ਨੂੰ ਸੰਗਤਾਂ ਇਕੱਠੀਆਂ ਹੋ ਕੇ ਗੁਰੂ ਜੀ ਦੇ ਦਰਸ਼ਨ ਕਰਕੇ ਨਿਹਾਲ ਹੁੰਦੀਆਂ ਹਨ ਜੀ ਤੇ ਗੁਰੂ ਜੀ ਦੇ ਜਸ ਗਾਉਂਦੀਆਂ ਹਨ ਜੀ। ਤੁਸੀਂ ਦੇਖ ਸਕਦੇ ਹੋ ਨਹਿਰ ਵਿੱਚ ਪਾਣੀ ਪੂਰਾ ਨੱਕੋ ਨੱਕ ਭਰਿਆ ਪਿਆ ਜੀ। ਪਹਾੜੀ ਇਲਾਕਿਆਂ ਦੇ ਵਿੱਚ ਬਰਸਾਤਾਂ ਹੋਣ ਕਰਕੇ ਨਹਿਰਾਂ ਦੇ ਵਿੱਚ ਪਾਣੀ ਫੁੱਲ ਹੋ ਗਿਆ ਜੀ। ਲਓ ਜੀ ਪਿਆਰੀ ਸਾਧ ਸੰਗਤ ਜੀ, ਤੁਸੀਂ ਦੇਖ ਸਕਦੇ ਹੋ gurudwara sahib ਜੀ ਦੇ ਬਾਹਰ ਨਹਿਰ ਬਣੀ ਹੋਈ ਹੈ ਜੀ ਤੇ ਇੱਥੇ ਦਸ਼ਮੇਸ਼ ਘਾਟ ਗੁਰਦੁਆਰਾ ਫਲਾਹੀ ਸਾਹਿਬ, ਇੱਥੇ ਅਸਥੀਆਂ ਤੇ ਅੰਗੀਠਾ ਸਾਹਿਬ ਜਲ ਪ੍ਰਵਾਨ ਕੀਤੀਆਂ ਜਾਂਦੀਆਂ ਹਨ ਜੀ। ਤੇ ਇੱਥੇ ਨੋਟ ਵੀ ਲਿਖਿਆ ਹੋਇਆ ਕਿ ਇਸ ਅਸਥਾਨ ਤੇ ਛਾਲਾਂ ਮਾਰਨੀਆਂ, ਖੱਪ ਕਰਨਾ ਕਰਨਾ, ਗੰਦੇ ਗੀਤ ਗਾਉਣਾ ਵਜਾਉਣਾ ਸਖਤ ਮਨ੍ਹਾ ਹੈ ਜੀ, ਕਾਨੂੰਨੀ ਅਪਰਾਧ ਹੈ ਜੀ। ਤੇ ਇੱਧਰ ਤੁਸੀਂ ਦੇਖ ਸਕਦੇ ਹੋ ਇੱਧਰ ਬੱਤਖਾਂ ਦਾ ਵੀ ਇਕੱਠੀਆਂ ਹੋਈਆਂ ਨੇ ਜੀ, ਬਾਹਰ ਬੈਠੀਆਂ ਕਿੰਨੀਆਂ ਸੋਹਣੀਆਂ ਲੱਗਦੀਆਂ ਪਈਆਂ ਨੇ। ਵਿਊ ਇੱਥੇ ਦਾ ਕਿੰਨਾ ਵਧੀਆ ਲੱਗਦਾ ਪਿਆ ਜੀ, ਤੁਸੀਂ ਦੇਖ ਸਕਦੇ ਹੋ। ਮਨ ਖੁਸ਼ ਹੋ ਜਾਂਦਾ ਜੀ ਇਸ ਜਗ੍ਹਾ ਦੇ ਉੱਤੇ ਆ ਕੇ। ਤੁਸੀਂ ਵੀ ਇਸ ਜਗ੍ਹਾ ਦੇ ਉੱਤੇ ਆ ਕੇ ਗੁਰੂ ਜੀ ਦੇ ਦਰਸ਼ਨ ਕਰ ਸਕਦੇ ਹੋ ਜੀ ਤੇ ਨਿਹਾਲ ਹੋ ਸਕਦੇ ਹੋ ਜੀ। ਇੱਥੇ ਆ ਕੇ ਬਹੁਤ ਸਾਰੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਹਨ ਜੀ। ਪਿਆਰੀ ਸਾਧ ਸੰਗਤ ਜੀ, ਜਿਨ੍ਹਾਂ ਦੋਸਤਾਂ ਮਿੱਤਰਾਂ ਨੇ ਮੇਰੇ ਚੈਨਲ ਰਾਹੀਂ ਗੁਰੂ ਸਾਹਿਬ ਜੀ ਦੇ ਦਰਸ਼ਨ ਕੀਤੇ ਹਨ ਜੀ, ਪ੍ਰਮਾਤਮਾ ਉਹਨਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ ਜੀ। ਪਿਆਰੀ ਸਾਧ ਸੰਗਤ ਜੀ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ, ਤੁਹਾਨੂੰ ਅੱਗੇ ਅੱਗੇ ਨਵੀਆਂ ਨਵੀਆਂ ਅਪਡੇਟ ਦਿੰਦੇ ਰਹਾਂਗੇ ਜੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਤੁਹਾਨੂੰ ਦਰਸ਼ਨ ਕਰਵਾਏ ਆ ਗੁਰਦੁਆਰਾ ਸ਼੍ਰੀ ਫਲਾਹੀ ਸਾਹਿਬ, ਜੋ ਕਿ ਪਾਤਸ਼ਾਹੀ ਦਸਵੀਂ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ ਜੀ। ਜਿਨ੍ਹਾਂ ਪਿਆਰੀ ਸਾਧ ਸੰਗਤ ਨੇ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਜੀ, ਉਹ ਕਰ ਲੈਣ ਜੀ। ਮਿਲਦੇ ਹਾਂ ਜੀ ਅਗਲੇ ਬਲੌਗ ਦੇ ਵਿੱਚ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।